ਅੱਜ ਅਸੀਂ ਅਜਿਹੇ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਜਾ ਰਹੇ ਹਾਂ ਜਿਹਦੇ ਬਾਰੇ ਲੋਕ ਅਕਸਰ ਹੀ ਬਹੁਤ ਘੱਟ ਗੱਲਬਾਤ ਕਰਦੇ ਹਨ। ਹਾਂਜੀ, ਉਹ ਵਿਸ਼ਾ ਹੈ mental health ਦਾ। ਜਿੱਦਾਂ ਸਰੀਰ ਦੇ ਵਿੱਚ ਕੋਈ ਦਰਦ ਹੁੰਦਾ ਹੈ, ਉਹ ਸ਼ੇਅਰ ਕਰ ਲਿਆ ਜਾਂਦਾ ਹੈ, ਜਾਂ ਕੋਈ ਹੋਰ ਤਕਲੀਫ ਹੈ, ਉਹਦੇ ਬਾਰੇ ਅਸੀਂ ਇੱਕ ਦੂਜੇ ਨੂੰ ਦੱਸ ਦਿੰਦੇ ਹਾਂ, ਪਰ ਕੁਛ ਸੰਕੇਤ ਸਾਡੇ ਮਨ ਵੀ ਦਿੰਦਾ ਹੈ ਜਿਹੜੇ ਕਿ ਠੀਕ ਨਹੀਂ ਹੁੰਦੇ ਹੈਗੇ, ਜਿਨ੍ਹਾਂ ਤੋਂ ਪਤਾ ਲੱਗਦਾ ਹੈ ਕਿ ਜਿਹੜੀ mental health ਆ ਤੁਹਾਡੀ ਠੀਕ ਨਹੀਂ। ਪਰ ਇਸ ਵਿਸ਼ੇ ਦੇ ਉੱਤੇ ਸਾਡੇ ਵੱਲੋਂ ਜਿਹੜੀ ਗੱਲਬਾਤ ਹੈ ਉਹ ਬਹੁਤ ਹੀ ਘੱਟ ਕੀਤੀ ਜਾਂਦੀ ਆ, ਜਿਹਦੇ ਕਰਕੇ ਜਿਹੜੀ ਹਾਲਾਤ ਨੇ ਉਹ ਹੋਰ ਜ਼ਿਆਦਾ ਫਿਰ ਖਰਾਬ ਹੁੰਦੇ ਜਾਂਦੇ ਨੇ, ਕਿਉਂਕਿ ਉਸ ਬਾਰੇ ਖੁੱਲ੍ਹ ਕੇ ਗੱਲਬਾਤ ਕੀਤੀ ਹੀ ਨਹੀਂ ਜਾਂਦੀ। ਅਤੇ ਅੱਜ ਆਪਾਂ ਉਹਨਾਂ ਹੀ ਦਸ ਸੰਕੇਤਾਂ ਬਾਰੇ ਗੱਲਬਾਤ ਕਰਾਂਗੇ, ਅਜਿਹੇ ਦਸ ਇਸ਼ਾਰੇ ਜਦੋਂ ਤੁਹਾਡਾ ਸਰੀਰ ਦਿੰਦਾ ਹੈ ਤੁਹਾਨੂੰ, ਜਦੋਂ ਉਹ ਦੱਸਦਾ ਵੀ ਤੁਹਾਡੀ mental health ਹੈ ਜਿਹੜੀ ਉਹ ਠੀਕ ਨਹੀਂ ਹੈਗੀ, ਤਾਂ ਦਸ ਇਸ਼ਾਰੇ ਨੇ ਜਿਹੜੇ ਕਿ ਬਾਡੀ ਦੇ ਵਿੱਚ ਅਸੀਂ ਫੀਲ ਕਰ ਸਕਦੇ ਹਾਂ, ਅਸੀਂ ਆਪਣੇ ਆਪ ਦੇ ਅੰਦਰ ਫੀਲ ਕਰ ਸਕਦੇ ਹਾਂ। ਜੇਕਰ ਇਹਨਾਂ ਦਸ ਇਸ਼ਾਰਿਆਂ ਦੇ ਵਿੱਚੋਂ ਇੱਕ ਵੀ ਸੰਕੇਤ ਜਾਂ ਇਸ਼ਾਰਾ ਤੁਹਾਡੇ ਅੰਦਰ ਹੈਗਾ ਤਾਂ ਤੁਹਾਡੀ ਜਿਹੜੀ mental health ਆ ਉਹ ਠੀਕ ਨਹੀਂ ਹੈਗੀ, ਉਹਨੂੰ ਮਤਲਬ ਉਹਦੇ ਵੱਲ ਧਿਆਨ ਦੇਣ ਦੀ ਜ਼ਰੂਰਤ ਆ। ਜੇ ਤੁਸੀਂ ਉਸ ਵੱਲ ਧਿਆਨ ਨਾ ਦਿੱਤਾ ਤਾਂ ਜਲਦੀ ਹੀ ਡਿਪਰੈਸ਼ਨ ਜਾਂ anxiety ਦੇ ਸ਼ਿਕਾਰ ਤੁਸੀਂ ਹੋ ਸਕਦੇ ਹੋ। ਕਿਹੜੇ ਉਹ ਦਸ ਇਸ਼ਾਰੇ ਨੇ ਜਾਂ ਸੰਕੇਤ, ਸਿੰਪਟਮ ਕਿਹੜੇ ਨੇ, ਚਲੋ ਆਪਾਂ ਉਹਨਾਂ ਬਾਰੇ ਇੱਕ ਇੱਕ ਕਰਕੇ ਗੱਲਬਾਤ ਕਰਦੇ ਹਾਂ। ਪਹਿਲਾ ਸੰਕੇਤ ਹੈ ਜਿਹੜਾ ਮਨ ਸਾਨੂੰ ਦਿੰਦਾ ਹੈ, ਉਹ ਹੈ ਥਕਾਵਟ ਮਹਿਸੂਸ ਹੋਣਾ। ਜਦੋਂ ਸਵੇਰੇ ਉੱਠਣ ਸਾਰ ਹੀ ਬਹੁਤ ਜ਼ਿਆਦਾ ਥਕਾਵਟ ਮਹਿਸੂਸ ਹੋਵੇ, ਕਿਸੇ ਵੀ ਕੰਮ ਕਰਨ ਨੂੰ, ਕੋਈ ਵੀ ਕੰਮ ਕਰਨ ਨੂੰ ਮਨ ਨਾ ਕਰੇ ਔਰ ਕਿਸੇ ਨਾਲ ਵੀ ਗੱਲਬਾਤ ਕਰਨ ਨੂੰ ਮਨ ਨਾ ਕਰੇ, ਤਾਂ ਇਹ ਪਹਿਲਾ ਸੰਕੇਤ ਆ ਜਿਹੜਾ ਤੁਹਾਡਾ ਮਨ ਦਿੰਦਾ ਏ ਕਿ ਮਨ ਤੁਹਾਡਾ ਭਰ ਚੁੱਕਿਆ ਏ, ਥੱਕ ਚੁੱਕਿਆ ਏ। ਜਦੋਂ ਇਹ ਸੰਕੇਤ ਬਾਡੀ ਨੂੰ ਮਿਲਦਾ ਤਾਂ ਬਾਡੀ ਵੀ ਥਕਾਵਟ ਮਹਿਸੂਸ ਕਰਦੀ ਆ ਅਤੇ ਅੰਦਰੋਂ ਕਮਜ਼ੋਰ ਆ ਜਿਹੜਾ ਉਹ ਕਮਜ਼ੋਰ ਮਹਿਸੂਸ ਕਰਦਾ, ਅੰਦਰੋਂ ਮਨ ਹੀ ਨਹੀਂ ਕਰਦਾ ਹੈਗਾ ਕਿ ਉੱਠ ਕੇ ਕੋਈ ਕੰਮ ਲੱਗਿਆ ਜਾਵੇ। ਤਾਂ ਇਹ ਪਹਿਲਾ ਸੰਕੇਤ ਹੈ ਕਿ ਤੁਹਾਡੀ mental health ਹੈ ਜਿਹੜੀ ਉਹ ਖਰਾਬ ਹੋ ਰਹੀ ਆ ਅਤੇ ਤੁਹਾਡੀ ਜਿਹੜੀ ਸਰੀਰ ਹੈ ਇਹ ਹੁਣ ਧਿਆਨ ਮੰਗ ਰਿਹਾ ਹੈ। ਜੇ ਤੁਸੀਂ ਇਹਦੇ ਵੱਲ ਧਿਆਨ ਨਾ ਦਿੱਤਾ ਤਾਂ ਡਿਪਰੈਸ਼ਨ ਜਾਂ anxiety ਦੇ ਸ਼ਿਕਾਰ ਤੁਸੀਂ ਹੋ ਸਕਦੇ ਹੋ। ਪਹਿਲਾ ਸੰਕੇਤ ਹੈ, ਇਹਨੂੰ ਸਮਝੋ। ਦੂਜਾ ਸੰਕੇਤ ਮਨ ਸਾਨੂੰ ਦਿੰਦਾ ਹੈ over thinking ਦਾ। ਜਦੋਂ ਜਿਹੜਾ ਮਨ ਹੈ ਬਹੁਤ ਜ਼ਿਆਦਾ ਸੋਚਣ ਲੱਗ ਜਾਵੇ, ਛੋਟੀ ਛੋਟੀ ਗੱਲ 'ਤੇ ਗੁੱਸਾ ਆਉਣ ਲੱਗ ਜਾਵੇ, ਇੱਕੋ ਹੀ ਗੱਲ ਬਾਰੇ ਬਾਰ-ਬਾਰ ਬਾਰ-ਬਾਰ ਸੋਚੀ ਜਾਣਾ, ਜ਼ਰੂਰਤ ਨਾਲੋਂ ਜ਼ਿਆਦਾ ਇੱਕ ਵਿਸ਼ੇ ਦੇ ਬਾਰੇ ਜਾਂ ਇੱਕ ਗੱਲ ਬਾਰੇ ਸੋਚਣਾ, ਅਤੇ ਇਹ ਵੀ ਇੱਕ ਸੰਕੇਤ ਹੈ ਕਿ ਮਨ ਹੈ ਜਿਹੜਾ ਉਹ ਅੰਦਰੋਂ ਥੱਕਿਆ ਹੋਇਆ, ਬੋਝਲ ਮਹਿਸੂਸ ਕਰ ਰਿਹਾ ਹੈ ਅਤੇ ਇਹਦਾ ਵੀ mental health ਦੇ ਉੱਤੇ ਬੁਰਾ ਪ੍ਰਭਾਵ ਪੈਂਦਾ। ਤੀਜਾ ਸੰਕੇਤ ਜੋ ਸਾਡੀ ਜਿਹੜੀ ਬਾਡੀ ਆ ਦਿੰਦੀ ਹੈ, ਇਹ ਵੀ ਇੱਕ ਸਿੰਪਟਮ ਹੈ, ਇਸ਼ਾਰਾ ਹੈ mental health ਨਾ ਠੀਕ ਹੋਣ ਦਾ, ਉਹ ਹੈ ਮੂਡ ਸਵਿੰਗ ਹੋਣਾ, ਜਾਣੀ ਕਿ ਮੂਡ ਦਾ ਬਦਲਣਾ। ਥੋੜ੍ਹੀ ਥੋੜ੍ਹੀ ਛੋਟੀ ਜਿਹੀ ਗੱਲ 'ਤੇ ਕਦੇ ਗੁੱਸਾ ਆ ਗਿਆ, ਬਹੁਤ ਜ਼ਿਆਦਾ ਗੁੱਸਾ ਆ ਗਿਆ, ਜਾਂ ਫਿਰ ਘਬਰਾਹਟ ਮਹਿਸੂਸ ਹੋਣੀ, ਦਿਲ ਦੀ ਧੜਕਣ ਵੱਧ ਜਾਣੀ, ਜਾਂ ਫਿਰ ਕਦੇ ਛੋਟੀ ਜਿਹੀ ਗੱਲ 'ਤੇ ਕਦੇ ਰੋਣ ਲੱਗ ਜਾਣਾ, ਜਾਂ ਛੋਟੀ ਜਿਹੀ ਗੱਲ 'ਤੇ ਕੋਈ ਛੋਟੀ ਖੁਸ਼ੀ ਦਾ ਆਈ ਘਰੇ ਤਾਂ ਤੁਸੀਂ ਇੱਕਦਮ ਹੱਸਣ ਲੱਗ ਜਾਣਾ। ਮੂਡ ਦਾ ਥੋੜ੍ਹਾ ਜਿਹਾ ਜਲਦੀ ਹੀ ਸਵਿੰਗ ਹੋਣਾ, ਬਦਲਣਾ, ਕਦੇ ਕਿਵੇਂ ਦਾ ਹੋ ਗਿਆ, ਕਦੇ ਕਿਵੇਂ ਦਾ ਹੋ ਗਿਆ, ਇਸ ਤੋਂ ਵੀ ਪਤਾ ਚੱਲਦਾ ਹੈ ਵੀ mental health ਠੀਕ ਨਹੀਂ ਹੈਗੀ। ਚੌਥਾ ਸੰਕੇਤ ਹੈ ਸੋਸ਼ਲੀ ਕੱਟ ਜਾਣਾ। ਕਈ ਵਾਰੀ ਕੀ ਹੁੰਦਾ ਹੈ ਕਿ ਜਿਵੇਂ ਪਹਿਲਾਂ ਜਿਹੜੇ ਲੋਕਾਂ ਨਾਲ, ਜਿਹੜੇ ਰਿਸ਼ਤਿਆਂ ਦੇ ਵਿੱਚ ਤੁਸੀਂ ਰਹਿੰਦੇ ਸੀ, ਪਰ ਹੁਣ ਉਹਨਾਂ ਤੋਂ ਪਾਸਾ ਵੱਟਣ ਲੱਗ ਪਏ, ਜਾਂ ਫੋਨ ਨਾ ਚੱਕਣਾ, ਕਿਸੇ ਨੂੰ ਮਿਲਣਾ ਨਾ, ਸੋਸ਼ਲੀ ਜਿੱਥੇ ਆਪਾਂ ਕਿਤੇ ਜਾਣਾ ਆਉਣਾ ਉੱਥੇ ਜਾਣਾ ਆਉਣਾ ਬੰਦ ਕਰ ਕਰ ਦਿੱਤਾ ਜਾਵੇ ਜੇ ਅਚਾਨਕ, ਤਾਂ ਇਹ ਵੀ ਇੱਕ ਅਰਲੀ ਸਟੇਜ ਹੋ ਸਕਦੀ ਆ ਡਿਪਰੈਸ਼ਨ ਜਾਂ Anxiety ਵਿੱਚ ਜਾਣ ਤੋਂ ਪਹਿਲਾਂ ਦੀ ਇੱਕ ਅਰਲੀ ਸਟੇਜ ਹੋ ਸਕਦੀ ਆ। ਇਹ ਵੀ ਇੱਕ ਧਿਆਨ ਦੇਣ ਯੋਗ ਗੱਲ ਹੈ। ਇਹਦੇ 'ਚ ਵੀ ਪਤਾ ਚੱਲਦਾ ਹੈ ਕਿ ਜਿਹੜੀ ਮੈਂਟਲੀ ਹੈਲਥ ਆ ਉਹ ਠੀਕ ਨਹੀਂ, ਉਹਦੇ ਵੱਲ ਧਿਆਨ ਦੇਣ ਦੀ ਲੋੜ ਆ। ਨੰਬਰ ਪੰਜ 'ਤੇ ਹੈਗਾ ਜਿਹੜਾ ਸੰਕੇਤ ਹੈ, ਉਹ ਹੈ ਛੋਟੀ ਛੋਟੀ ਗੱਲ 'ਤੇ ਟ੍ਰਿਗਰ ਹੋ ਜਾਣਾ। ਜਾਣੀ ਕਿ ਗੱਲ ਕੋਈ ਬਹੁਤੀ ਵੱਡੀ ਵੀ ਨਾ ਹੋਣਾ, ਕੋਈ ਛੋਟੀ ਜਿਹੀ ਗੱਲ ਕਿਸੇ ਨੇ ਕਹਿਤੀ ਤੇ ਉਹਤੇ ਟ੍ਰਿਗਰ ਹੋ ਜਾਣਾ, ਉਹੀ ਤੁਹਾਨੂੰ ਚੁੱਭ ਜਾਣੀ, ਦਿਲ 'ਤੇ ਲੱਗ ਜਾਣੀ ਵੀ ਹਾਂ ਆਹ ਗੱਲ ਮੈਨੂੰ ਕਿਉਂ ਕਹਿਤੀ। ਬਸ ਛੋਟੀ ਛੋਟੀ ਗੱਲ 'ਤੇ ਨਾਰਾਜ਼ ਹੋ ਜਾਣਾ, ਗੁੱਸੇ ਹੋਣਾ, ਰੋਣ ਲੱਗ ਜਾਣਾ, ਘਬਰਾਹਟ ਮਹਿਸੂਸ ਹੋਣਾ। ਕਿਸੇ ਨੇ ਕੋਈ ਗੱਲ ਕੀਤੀ ਤਾਂ ਇੱਕਦਮ ਘਬਰਾਹਟ ਮਹਿਸੂਸ ਹੋਈ ਔਰ ਰੋਣਾ ਆ ਗਿਆ, ਜਾਂ ਫਿਰ ਦਿਲ ਦੀ ਧੜਕਣ ਜਿਹੜੀ ਉਹ ਵੱਧ ਗਈ। ਇਹ ਵੀ ਹੈਗਾ ਇੱਕ ਕਿ mental health ਸਹੀ ਨਹੀਂ ਹੈਗੀ ਅਤੇ ਉਹਦੇ ਵੱਲ ਧਿਆਨ ਦੇਣ ਦੀ ਲੋੜ ਆ। ਨੰਬਰ ਛੇ 'ਤੇ ਹੈ ਨੀਂਦ ਦੀ ਬੇਤਰਤੀਬੀ, ਜਾਣੀ ਕਿ ਨੀਂਦ ਦਾ ਜਾਂ ਤਾਂ ਨੀਂਦ ਬਹੁਤ ਜ਼ਿਆਦਾ ਆਉਣੀ, ਕਈਆਂ ਨੂੰ ਹੁੰਦਾ ਵੀ ਨੀਂਦ ਹੈ ਜਿਹੜੀ ਉਹ ਬਹੁਤ ਜ਼ਿਆਦਾ ਆਉਂਦੀ ਆ, ਜਾਂ ਫਿਰ ਨੀਂਦ ਬਿਲਕੁਲ ਵੀ ਨਹੀਂ ਆਉਣੀ। ਜਾਣੀ ਕਿ ਜਿਹੜਾ ਸੱਤ ਅੱਠ ਘੰਟੇ ਦਾ ਸਮਾਂ ਹੁੰਦਾ ਵੈਸੇ ਸੌਣ ਦਾ, ਉਸ ਤੋਂ ਜ਼ਿਆਦਾ ਜ਼ਿਆਦਾ ਨੀਂਦ ਆ ਰਹੀ ਹੈ ਜਾਂ ਫਿਰ ਘੱਟ ਆ ਰਹੀ ਹੈ। ਇਹ ਵੀ ਇੱਕ ਇਸ਼ਾਰਾ ਹੈ ਜੋ ਬਾਡੀ ਦਿੰਦੀ ਆ ਵੀ ਤੁਹਾਨੂੰ ਆਪਣੇ mental health ਵੱਲ ਧਿਆਨ ਦੇਣ ਦੀ ਲੋੜ ਆ, ਕਿਉਂਕਿ ਕੁਛ ਹੈ ਜੋ ਗਲਤ ਚੱਲ ਰਿਹਾ, ਜੋ ਸਹੀ ਨਹੀਂ ਹੈਗਾ। ਬਾਡੀ ਇਹ ਵੀ ਤੁਹਾਨੂੰ ਆਪਣੇ ਆਪ ਹੀ ਦੱਸਦੀ ਆ। ਨੰਬਰ ਸੱਤ ਜਿਹੜਾ ਹੈਗਾ ਉਹ ਹੈ ਵੀ ਬੇਵਜ੍ਹਾ ਦੀ ਚਿੰਤਾ ਜਾਂ ਡਰ ਦਾ ਹੋਣਾ। ਕਈ ਵਾਰੀ ਗੱਲ ਕੁਛ ਹੁੰਦੀ ਨਹੀਂ, ਉੱਦਾਂ ਹੀ ਡਰੀ ਜਾਣਾ ਕਿਸੇ ਗੱਲ ਤੋਂ, ਜਾਂ ਫਿਰ ਚਿੰਤਾ ਕਰੀ ਜਾਣੀ, ਮੈਂ ਆਉਣ ਵਾਲੇ ਸਮੇਂ ਦੀ ਚਿੰਤਾ ਕਰੀ ਜਾਣੀ। ਜ਼ਿਆਦਾਤਰ ਇਹਦੇ ਵਿੱਚ ਜਿਹੜੇ ਮਨ ਦੇ ਵਿੱਚ ਸਵਾਲ ਨੇ ਉਹ ਕੀ ਵਾਲੇ ਆਉਣਗੇ ਕਿ ਕੀ ਇਹ ਮੇਰਾ ਕੰਮ ਬਣ ਜਾਵੇਗਾ ਜਾਂ ਨਹੀਂ, ਕੀ ਭਵਿੱਖ ਵਿੱਚ ਆਹ ਮੈਂ ਜੋ ਸੋਚ ਰਿਹਾ ਇਹ ਹੋਵੇਗਾ ਜਾਂ ਨਹੀਂ ਹੋਵੇਗਾ। ਕੀ ਵਾਲੇ ਸਵਾਲ ਨੇ ਜਿਹੜੇ ਉਹ ਮਨ ਦੇ ਵਿੱਚ ਜ਼ਿਆਦਾ ਆਉਂਦੇ ਨੇ। ਇਹਦੇ ਵਿੱਚ ਬੇਵਜ੍ਹਾ ਦੀ ਚਿੰਤਾ ਹੁੰਦੀ ਆ, ਗੱਲ ਕੋਈ ਹੁੰਦੀ ਨਹੀਂ ਹੈਗੀ ਪਰ ਐਵੇਂ ਹੀ ਚਿੰਤਾ ਕਰੀ ਜਾਣੀ ਜਾਂ ਐਵੇਂ ਕਿਸੇ ਚੀਜ਼ ਤੋਂ ਡਰ ਲੱਗੀ ਜਾਣਾ। ਇਹ ਵੀ ਇੱਕ ਸਾਈਨ ਹੈ ਜੋ ਬਾਡੀ ਦਿੰਦੀ ਆ mental health ਬਾਰੇ ਕਿ ਉਹ ਸਹੀ ਨਹੀਂ ਹੈ। ਨੰਬਰ ਅੱਠ ਹੈਗਾ ਆਪਣੇ ਆਪ 'ਤੇ ਹੀ ਸ਼ੱਕ ਹੋਣਾ, ਡਾਊਟ ਹੋਣਾ, ਜਾਂ ਆਪਣੇ ਆਪ ਨੂੰ ਕ੍ਰਿਟੀਸਾਈਜ਼ ਕਰਨਾ ਕਿ ਮੈਂ ਭਰੋਸਾ ਨਾ ਹੋਣਾ ਆਪਣੇ ਆਪ 'ਤੇ ਕਿ ਮੈਂ ਠੀਕ ਨਹੀਂ ਆ, ਮੈਂ ਜੋ ਕੰਮ ਕਰ ਰਿਹਾ ਇਹ ਠੀਕ ਨਹੀਂ ਹੈਗਾ, ਇਹ ਵਧੀਆ ਨਹੀਂ ਹੈਗਾ, ਜਾਂ ਫਿਰ ਆਪਣੇ ਆਪ ਦੇ ਉੱਤੇ ਬਿਲਕੁਲ ਹੀ ਵਿਸ਼ਵਾਸ ਖੋ ਦੇਣਾ ਕਿ ਮੈਂ ਇਹ ਕੰਮ ਮੈਂ ਕਰ ਹੀ ਨਹੀਂ ਸਕਦਾ ਹੈਗਾ, ਮੇਰੇ ਤੋਂ ਹੋਣਾ ਨਹੀਂ ਹੈਗਾ, ਜਾਂ ਫਿਰ ਆਪਣੇ ਆਪ ਦੇ ਬਾਰੇ ਇਹ ਕਹਿਣਾ ਕਿ ਮੈਂ ਸਹੀ ਨਹੀਂ, ਮੈਂ ਗਲਤ ਹਾਂ, ਇੱਦਾਂ ਦੇ ਖਿਆਲ ਆਉਣੇ ਮਨ ਦੇ ਵਿੱਚ, ਆਪਣੇ ਉੱਪਰ ਹੀ ਸ਼ੱਕ ਪੈਦਾ ਹੋਈ ਜਾਣਾ ਕਿ ਪਤਾ ਨਹੀਂ ਮੈਂ ਮੇਰੇ ਤੋਂ ਇਹ ਕੰਮ ਹੋ ਨਹੀਂ ਰਿਹਾ, ਸ਼ਾਇਦ ਮੇਰੇ ਅੰਦਰ ਹੀ ਕੋਈ ਨੁਕਸ ਆ, ਮੈਂ ਹੀ ਗਲਤ ਹਾਂ। ਇੱਦਾਂ ਦੇ ਵਿਚਾਰ ਆਉਣਾ ਵੀ ਇਹ ਇੱਕ ਸੰਕੇਤ ਹੈ, ਇਹ ਵੀ mental health ਦਾ। ਅਜਿਹੀ ਸਟੇਜ ਦੇ ਵਿੱਚ ਜਿਹੜਾ ਆਪਣੇ ਆਪ ਨਾਲ ਜਿਹੜਾ ਪਿਆਰ ਆ ਉਹ ਘੱਟ ਜਾਂਦਾ ਹੈ ਔਰ mental health ਆ ਜਿਹੜੀ ਉਹ ਡਿੱਗਣ ਲੱਗਦੀ ਆ। ਨੰਬਰ ਨੌ 'ਤੇ ਹੈ ਖਾਣ ਪੀਣ ਦੇ ਵਿੱਚ ਤਬਦੀਲੀ ਦਾ ਆਉਣਾ। ਅਚਾਨਕ ਹੀ ਖਾਣ ਪੀਣ ਹੈ ਜਿਹੜਾ ਉਹਦੇ ਵਿੱਚ ਤਬਦੀਲੀ ਆਉਣੀ ਸ਼ੁਰੂ ਹੋ ਜਾਂਦੀ ਹੈ। ਜਾਂ ਤਾਂ ਵਿਅਕਤੀ ਬਹੁਤ ਜ਼ਿਆਦਾ ਖਾਣ ਲੱਗ ਜਾਂਦਾ ਹੈ ਜਾਂ ਫਿਰ ਉਹਦੇ ਖਾਣੇ ਦੇ ਵਿੱਚ ਕਮੀ ਆ ਜਾਂਦੀ ਆ, ਮਤਲਬ ਉਹਨੂੰ ਭੁੱਖ ਲੱਗਦੀ ਨਹੀਂ, ਬਹੁਤ ਘੱਟ ਖਾਂਦਾ ਹੈ। ਇਹ ਵੀ ਬੋਡੀ ਇੱਕ ਸੰਕੇਤ ਦਿੰਦੀ ਆ। ਨੰਬਰ ਦਸ 'ਤੇ ਹੈਗਾ ਜੀ ਜਿਹੜਾ ਸੰਕੇਤ ਇਸ਼ਾਰਾ ਬੋਡੀ ਦਿੰਦੀ ਆ, ਉਹ ਹੈ ਕਿ ਹੌਬੀ ਦਾ ਖਤਮ ਹੋ ਜਾਣਾ। ਕੋਈ ਵੀ ਇੰਟਰਸਟ ਹੈ ਤੁਹਾਨੂੰ ਉਸ ਦਾ ਖਤਮ ਹੋ ਜਾਣਾ। ਹਾਲਾਂਕਿ ਜੋ ਸਾਡੀ ਰੁਚੀ ਹੈ, ਹੌਬੀ ਹੈ, ਇੰਟਰਸਟ ਹੁੰਦੇ ਨੇ, ਉਹ ਉਮਰ ਦੇ ਵਧਣ ਦੇ ਨਾਲ ਨਾਲ ਉਹ ਵੀ ਚੇਂਜ ਹੁੰਦੇ ਨੇ। ਮੰਨ ਲਓ ਪਹਿਲਾਂ ਜੋ ਬਚਪਨ ਵਿੱਚ ਤੁਹਾਡੀ ਹੌਬੀ ਸੀ, ਹੋ ਸਕਦਾ ਹੁਣ ਨਾ ਹੋਵੇ, ਪਰ ਕੋਈ ਹੋਰ ਤਾਂ ਹੋਏਗੀ। ਜਦੋਂ ਹਰ ਇੱਕ ਹਰ ਇੱਕ ਮਤਲਬ ਰੁਚੀ ਹੈ ਜਿਹੜੀ, ਇੰਟਰਸਟ, ਹੌਬੀ ਹੈ ਜਿਹੜੇ, ਉਹ ਖਤਮ ਹੋ ਜਾਵੇ, ਕੁਛ ਵੀ ਨਾ ਰਹੇ, ਮਨ ਹੀ ਨਾ ਲੱਗੇ ਕੁਛ ਕਰਨ ਨੂੰ, ਇਹ ਵੀ ਫਿਰ ਇੱਕ ਇਸ਼ਾਰਾ ਹੈ ਕਿ mental health ਆ ਜਿਹੜੀ ਉਹ ਡਿੱਗਦੀ ਜਾ ਰਹੀ ਆ, ਉਹਨੂੰ ਧਿਆਨ ਦੇ ਦੇਣ ਦੀ ਲੋੜ ਆ। ਨਹੀਂ ਤਾਂ ਕੋਈ ਨਾ ਕੋਈ ਹੌਬੀ ਬੰਦੇ ਦੀ ਹੁੰਦੀ ਆ, ਪਰ ਕਈ ਵਾਰੀ ਬਿਲਕੁਲ ਹੀ ਮਨ ਨਹੀਂ ਕਰਦਾ ਹੈਗਾ ਕੁਛ ਵੀ। ਜੋ ਪਹਿਲਾਂ ਹੁੰਦੇ ਨੇ, ਸੋਚ ਕੇ ਦੇਖਿਓ ਤੁਸੀਂ ਕਿ ਤੁਹਾਡਾ ਜਿਹੜਾ ਪਹਿਲਾਂ ਕੋਈ ਸ਼ੌਂਕ ਸੀ, ਕੀ ਉਹ ਹੁਣ ਹੈਗਾ ਜਾਂ ਨਹੀਂ, ਜਾਂ ਜਿਹੜੇ ਕੰਮ ਨੂੰ ਤੁਸੀਂ ਪਹਿਲਾਂ ਬੜੇ ਹੀ ਖੁਸ਼ੀ-ਖੁਸ਼ੀ ਕਰਦੇ ਹੁੰਦੇ ਸੀ, ਕਿ ਹੁਣ ਵੀ ਉੱਦਾਂ ਹੀ ਕਰਦੇ ਹੋ, ਤੁਹਾਨੂੰ ਚਾਅ ਹੁੰਦਾ ਹੈ ਉਹ ਕੰਮ ਕਰਦੇ ਹੋਏ? ਜੇ ਨਹੀਂ ਤਾਂ ਇਹਦਾ ਮਤਲਬ ਹੈ ਕਿ mental health ਆ ਜਿਹੜੀ ਉਹ ਡਿੱਗਦੀ ਜਾ ਰਹੀ ਆ, ਉਹਨੂੰ ਧਿਆਨ ਦੇਣ ਦੀ ਲੋੜ ਆ। ਇਹ ਸੀਗੇ ਉਹ ਦਸ ਸੰਕੇਤ ਜਿਹੜੇ ਦੱਸਦੇ ਨੇ ਕਿ mental health ਠੀਕ ਨਹੀਂ ਹੈਗੀ, ਇਹਨੂੰ ਠੀਕ ਕਰਨ ਦੀ ਜ਼ਰੂਰਤ ਹੈ। ਸੋ ਦੇਖੋ, ਜਿਵੇਂ ਆਪਾਂ ਹੁਣ ਸਾਰੇ ਪਰਿਵਾਰ ਦੇ ਮੈਂਬਰਾਂ ਦਾ ਧਿਆਨ ਰੱਖਦੇ ਹਾਂ, ਸਭ ਦਾ ਧਿਆਨ ਰੱਖਦੇ ਹਾਂ, ਤਾਂ ਆਪਣਾ ਵੀ ਥੋੜ੍ਹਾ ਧਿਆਨ ਰੱਖਣਾ ਜ਼ਰੂਰੀ ਹੈ, ਆਪਣੇ ਆਪ ਨੂੰ ਹੀਲ ਕਰਨਾ ਜ਼ਰੂਰੀ ਹੈ। ਜਿੰਨੇ ਵੀ ਇਹ ਸਿੰਪਟਮ ਨੇ ਇਹਨਾਂ ਵਿੱਚੋਂ ਨਿਕਲਿਆ ਜਾ ਸਕਦਾ, ਬਸ ਜ਼ਰੂਰਤ ਹੈ ਆਪਣੇ ਆਪ ਵੱਲ ਧਿਆਨ ਦੇਣ ਦੀ। ਜਿਵੇਂ ਇੱਕ ਸਰੀਰ ਨੂੰ ਕੋਈ ਸਰੀਰਕ ਬਿਮਾਰੀ ਹੁੰਦੀ ਆ, ਉਹਨੂੰ ਆਪਾਂ ਦਵਾਈ ਨਾਲ ਠੀਕ ਕਰ ਲੈਂਦੇ ਹਾਂ, ਦਵਾਈ ਨਾਲ ਉਹ ਬਹੁਤ ਜਲਦੀ ਠੀਕ ਹੋ ਜਾਂਦੀ ਹੈ। ਇੱਦਾਂ ਹੀ ਇਹ ਇੱਕ ਮਨ ਦੀ ਬਿਮਾਰੀ ਆ, ਜਿਹਨੂੰ ਕਿ ਪਿਆਰ ਨਾਲ, ਸਨੇਹ ਨਾਲ, ਸ਼ਾਂਤੀ ਨਾਲ, ਸਮਝ ਨਾਲ ਅਸੀਂ ਠੀਕ ਕਰ ਸਕਦੇ ਹਾਂ। ਆਪਣੇ ਆਪ ਅਸੀਂ ਇਹਨੂੰ ਕਾਬੂ ਪਾ ਸਕਦੇ ਹਾਂ ਇਹਨਾਂ ਚੀਜ਼ਾਂ ਦੇ ਉੱਤੇ ਅਤੇ ਬਹੁਤ ਜਲਦੀ ਆਪਣੇ ਆਪ ਨੂੰ ਠੀਕ ਕਰ ਸਕਦੇ ਹਾਂ। ਅੰਦਰੋਂ ਹੀ ਅੰਦਰੋਂ ਹੀ ਹੀਲਿੰਗ ਹੋਏਗੀ, ਕੋਈ ਬਾਹਰੋਂ ਆ ਕੇ ਤੁਹਾਨੂੰ ਖੁਸ਼ੀਆਂ ਨਹੀਂ ਦੇਵੇਗਾ, ਅੰਦਰੋਂ ਹੀ ਤੁਹਾਨੂੰ ਆਪਣੀਆਂ ਖੁਸ਼ੀਆਂ ਨੇ ਜਿਹੜੀਆਂ ਉਹ ਲੱਭਣੀਆਂ ਪੈਣੀਆਂ ਨੇ।
ਪਰ ਜੇਕਰ ਤੁਹਾਡੇ ਇਹ ਸਿੰਪਟਮ ਮਤਲਬ ਲਗਾਤਾਰ ਆਈ ਜਾ ਰਹੇ ਨੇ, ਤੁਸੀਂ ਇਹਨਾਂ ਨੂੰ ਠੀਕ ਨਹੀਂ ਕਰ ਪਾ ਰਹੇ, ਇਹਨਾਂ ਤੇ ਕੰਟਰੋਲ ਨਹੀਂ ਕਰ ਪਾ ਰਹੇ, ਤਾਂ ਤੁਹਾਨੂੰ ਇੱਕ ਪ੍ਰੋਫੈਸ਼ਨਲ ਦੀ, ਜਿਹੜੇ ਹੁੰਦੇ ਨੇ ਡਾਕਟਰ ਹੁੰਦੇ ਨੇ ਜਾਂ ਲਾਈਫ ਕੋਚ ਹੁੰਦੇ ਨੇ, ਉਹਨਾਂ ਦੀ ਜ਼ਰੂਰਤ ਆ। ਉਹਨਾਂ ਨਾਲ ਜਿਹੜੀ ਕਾਉਂਸਲਿੰਗ ਤੁਸੀਂ ਜ਼ਰੂਰ ਕਰ ਲਿਓ। ਇਹਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ ਹੁੰਦੀ ਹੈਗੀ। ਲਗਭਗ ਪਚਾਸੀ ਪਰਸੈਂਟ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਇਹ ਛੋਟੇ ਮੋਟੇ ਜਿਹੜੇ mental health ਦੀ ਜਿਹੜੇ ਇਸ਼ੂ ਨੇ, ਇਹ ਆਉਂਦੇ ਨੇ।